ਪੰਜਾਬ ਦੇ ਵਿੱਚ ਲਾਲਚ ਦੇ ਬੇਸ ਉੱਤੇ ਧਰਮ ਪਰਿਵਰਤਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੋ ਰਿਹਾ। ਕੋਈ ਧਰਮ ਮਾੜਾ ਨਹੀਂ ਹੁੰਦਾ, ਪਰ ਕਿਸੇ ਧਰਮ ਦੇ ਵਿੱਚ ਜ਼ਬਰਦਸਤੀ ਜਾਂ ਲਾਲਚ ਦੇ ਕੇ ਜਾਂ ਧੋਖੇਧੜੀ ਦੇ ਨਾਲ ਉਹਨੂੰ ਅਡਾਪਟ ਕਰਵਾਉਣਾ, ਉਹਦੀਆਂ ਇਮੋਸ਼ਨਸ ਨਾਲ ਖੇਡ ਕੇ ਉਹਨੂੰ ਅਡਾਪਟ ਕਰਵਾਉਣਾ, ਉਹ ਗਲਤ। ਧਰਮ ਜਿਹੜਾ ਨਾ, ਇਹ ਬਹੁਤ ਖਤਰਨਾਕ ਚੀਜ਼ ਹੈ। ਸੁੱਖ ਨੂੰ ਤੇ ਸਾਰੇ ਐਕਸੈਪਟ ਕਰ ਜਾਂਦੇ ਨੇ, ਤੇ ਜਦੋਂ ਦੁਖੀ ਹੁੰਦਾ ਬੰਦਾ ਉਦੋਂ ਰੱਬ ਯਾਦ ਆ ਜਾਂਦਾ। ਸੋ ਬਲੀਵ ਇਨ ਗੋਡ, ਉਹਨੂੰ ਤੁਸੀਂ ਗੋਡ ਦੇ ਤੌਰ ਤੇ ਦੇਖੋ, ਨਾ ਕਿ ਧਰਮ ਦੇ ਤੌਰ ਤੇ ਦੇਖੋ। ਮੈਂ ਤੇ ਇਹੋ ਹੀ ਕਹਾਂ, ਮੈਂ ਹੁਣ ਤੁਹਾਡੇ ਸਾਹਮਣੇ ਬੈਠਾ, ਮੇਰਾ ਸਿੱਖੀ ਰੂਪ ਹੈ, ਪਰ ਮੈਂ ਕਹਾਂ ਯਾਰ ਮੈਂ ਤਾਂ ਸਿੱਖ ਹੈਗਾ, ਤੇ ਜੇ ਹੁਣ ਮੈਂ ਮਰਿਆਦਾ ਪੜ੍ਹ ਲਾਂ ਸਿੱਖਾਂ ਦੇ, ਠੀਕ ਹੈ, ਉਹਦੇ ਮੁਤਾਬਕ ਮੈਂ ਸਿੱਖ ਨਹੀਂ ਆ। ਤੇ ਅਸੀਂ ਸਿੱਖ ਧਰਮ ਛੱਡ ਕੇ ਕੋਈ ਹਿੰਦੂ ਧਰਮ, ਮੁਸਲਿਮ ਧਰਮ ਜਾਂ ਈਸਾਈ ਧਰਮ ਜੁਆਇਨ ਕਰਦੇ ਹਾਂ, ਪਰ ਉਹਦੇ 'ਚ ਦੋ ਚੀਜ਼ਾਂ ਨੇ। ਇੱਕ ਚੀਜ਼ ਇਹ ਹੈਗੀ ਕਿ ਲਾਲਚ, ਨੰਬਰ 2 ਹੈ ਕਿ ਤੁਹਾਡੀ ਆਸਥਾ, ਕਿ ਤੁਸੀਂ ਉਸ ਧਰਮ ਦੇ ਵਿੱਚ ਕਿਉਂ ਜਾ ਰਹੇ ਹੋ। ਉੱਥੇ ਕੁਐਸਚਨ ਮਾਰਕ ਲੱਗ ਜਾਂਦਾ ਹੈ ਕਿ ਇਹ ਧਰਮ ਜੁਆਇਨ ਕਰਨ ਦੇ ਵਾਸਤੇ ਮੇਰਾ ਦਿਲ ਕਿਉਂ ਮੰਨਦਾ ਹੈ। ਤੇ ਇੱਕ ਹੁੰਦਾ ਕਿ ਹਾਂਜੀ ਯਾਰ ਇੱਥੋਂ ਤਾਂ ਮੈਨੂੰ ਕਮਾਈ ਵੀ ਹੋਣੀ ਹੈ, ਮੈਨੂੰ ਫਾਇਦੇ ਵੀ ਮਿਲਣੇ ਨੇ। ਉਹ ਚੀਜ਼ਾਂ ਦੋਨਾਂ ਚੀਜ਼ਾਂ ਦੇ ਵਿੱਚ ਅਲੱਗ-ਅਲੱਗ ਆ ਜਾਂਦੀਆਂ।
ਧਰਮ ਪਰਿਵਰਤਨ ਜੋ ਕਿ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਜੇ ਦੇਖਿਆ ਜਾਵੇ ਤਾਂ ਕੁਝ ਸਮੇਂ ਵਿੱਚ ਧਰਮ ਪਰਿਵਰਤਨ ਦਾ ਦੌਰ ਜਿਹੜਾ ਕਿ ਵੱਧਦਾ ਹੀ ਨਜ਼ਰ ਦਿਖਾਈ ਦੇ ਰਿਹਾ ਹੈ। ਜੇ ਗੱਲ ਕਰੀਏ ਤਾਂ ਇਹ ਧਰਮ ਪਰਿਵਰਤਨ ਕਦੋਂ ਚੇਂਜ ਕਰਨ ਦੀ ਲੋੜ ਪੈਂਦੀ ਹੈ? ਆਖਰ ਨੂੰ ਇਨਸਾਨ ਧਰਮ ਪਰਿਵਰਤਨ ਕਦੋਂ ਕਰਦਾ ਹੈ? ਜਦੋਂ ਕਿਸੇ ਲਾਲਚ ਵਸ ਆ ਕੇ ਜਿੱਥੋਂ ਉਸ ਨੂੰ ਲੱਗਦਾ ਕਿ ਮੇਰੀ ਆਹ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਧਰਮ ਚੇਂਜ ਕਰਦਾ। ਉਹਨੂੰ ਲੱਗਦਾ ਕਿ ਮੇਰੀ ਇੱਥੋਂ ਚੀਜ਼ ਪੂਰੀ ਹੋ ਜਾਏਗੀ, ਇੱਛਾ ਪੂਰੀ ਹੋਵੇਗੀ, ਇੱਥੋਂ ਇੱਛਾ ਪੂਰੀ ਹੋਵੇਗੀ। ਜਦੋਂ ਉਹਦੀ ਇੱਛਾ, ਜਦੋਂ ਉਸਦੇ ਮਨ ਵਿੱਚ ਲਾਲਚ ਆਉਂਦਾ ਤਾਂ ਉਹ ਉਦੋਂ ਧਰਮ ਪਰਿਵਰਤਨ ਕਰਦਾ ਹੈ। ਜੇ ਗੱਲ ਕਰੀਏ ਤਾਂ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ ਹੈ। ਜੋ ਉਸ ਨੂੰ ਉਸਦੀ ਗੁਰਬਾਣੀ ਦੀ ਪੋਥੀਆਂ ਵਿੱਚ ਲਿਖਿਆ ਹੁੰਦਾ ਹੈ, ਉਸ ਨੂੰ ਹੀ ਮੰਨਣਾ ਚਾਹੀਦਾ ਹੈ। ਪਰ ਇਸ ਦੇ ਉਲਟ ਜੇ ਦੇਖਿਆ ਜਾਵੇ ਤਾਂ ਇੱਕ ਇੱਛਾ, ਲਾਲਚ ਹੀ ਉਸ ਨੂੰ ਧਰਮ ਪਰਿਵਰਤਨ ਕਰਵਾਉਣ ਲਈ ਮਜਬੂਰ ਕਰਦਾ ਹੈ। ਸੋ ਸਾਡੇ ਨਾਲ ਅੱਜ ਮੌਜੂਦ ਨੇ ਸਿੱਖ ਵਿਦਵਾਨ ਰਿਸਰਚਰ, ਜਿਨ੍ਹਾਂ ਨੇ ਕਿ ਬਹੁਤ ਵੱਡੀ ਇਸ ਵਿਸ਼ੇ 'ਤੇ ਖੋਜ ਕੀਤੀ ਹੈ, ਪ੍ਰੋਫੈਸਰ ਡਾਕਟਰ ਰਣਬੀਰ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਧਰਮ ਪਰਿਵਰਤਨ ਜਿਹੜਾ ਕਿ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ। ਜੇ ਦੇਖਿਆ ਜਾਵੇ ਤਾਂ ਆਖਰ ਇਨਸਾਨ ਧਰਮ ਪਰਿਵਰਤਨ ਕਦੋਂ ਕਰਦਾ? ਕੀ ਲੱਗਦਾ ਹੈ ਕਿ ਜਦੋਂ ਉਹਦੀ ਇੱਛਾ ਕਿਤੋਂ ਪੂਰੀ ਹੁੰਦੀ ਹੈ, ਚਾਹੇ ਉਸਦਾ ਆਪਣਾ ਧਰਮ ਕੋਈ ਵੀ ਹੋਵੇ, ਜਦੋਂ ਉਹਨੂੰ ਲੱਗਦਾ ਕਿ ਮੇਰੀ ਇੱਥੋਂ ਇੱਛਾ ਪੂਰੀ ਹੋ ਰਹੀ ਹੈ, ਤਦ ਹੀ ਉਹ ਧਰਮ ਪਰਿਵਰਤਨ ਕਰਦਾ?
ਪਹਿਲੀ ਗੱਲ ਜਿੱਥੋਂ ਮੈਂ ਸਟਾਰਟ ਕਰਾਂਗਾ ਉਹ ਤੇ ਮੇਨ ਇਹ ਹੈਗੀ ਕਿ ਪਹਿਲੀ ਗੱਲ ਤਾਂ ਧਰਮ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਧਰਮ ਜਿਹੜਾ ਨਾ, ਜਦੋਂ ਅਸੀਂ ਧਰਮ ਵਿੱਚ ਪੈ ਜਾਂਦੇ ਤੇ ਅਸੀਂ ਲਾਲਚ ਵਿੱਚ ਪੈ ਜਾਂਦੇ ਹਾਂ। ਅਸੀਂ ਕਿਸੇ ਵੀ ਧਰਮ ਦੇ ਵਿੱਚ ਹੋਈਏ, ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ ਧਰਮ, ਸਾਨੂੰ ਉਮੀਦ ਜਾਗਦੀ ਹੈ ਕਿ ਜਿਹੜਾ ਧਰਮ ਅਸੀਂ ਅਡਾਪਟ ਕੀਤਾ ਹੈ ਤੇ ਉੱਥੇ ਜਾ ਕੇ ਅਸੀਂ ਮੱਥੇ ਟੇਕਾਂਗੇ, ਪਾਠ ਕਰਾਂਗੇ ਤੇ ਸਾਨੂੰ ਰੱਬ ਜਿਹੜਾ ਨਾ ਉਹ ਡਬਲ ਦਊਗਾ।
ਇੱਕ ਸਿੰਪਲ ਜਿਹੀ ਐਗਜ਼ਾਮਪਲ ਹੈ, ਆਪਾਂ ਕਿਸੇ ਗੁਰਦੁਆਰੇ, ਮੰਦਰ, ਮਸਜਿਦ 'ਚ ਜਾ ਕੇ ਮੱਥਾ ਟੇਕਦੇ ਹਾਂ, ਪਰਮਾਤਮਾ ਮੈਂ ਤੈਨੂੰ 100 ਰੁਪਈਆ ਚੜ੍ਹਾਉਂਦਾ ਪਿਆ ਤੇ ਮੇਰੀ ਅੱਜ ਨਾ 10,000 ਦੀ ਬੋਣੀ ਕਰਵਾ ਦੇ, ਠੀਕ ਹੈ। ਇਹ ਸਾਡੇ ਆਮ ਤੌਰ 'ਤੇ ਚੀਜ਼ਾਂ ਨੇ, ਪਰ ਜਿਹੜਾ ਧਰਮ ਪਰਿਵਰਤਨ ਹੈ ਨਾ, ਇਹ ਸਭ ਤੋਂ ਵੱਡੀ ਚੀਜ਼ ਹੈ ਲਾਲਚ ਬੇਸ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਧਰਮ ਇੱਕੋ ਜਿਹੇ ਨੇ, ਕਿ ਸਾਰੇ ਧਰਮ ਬਹੁਤ ਅੱਛੇ ਨੇ, ਪਰ ਹਰ ਇੱਕ ਧਰਮ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਉਹ ਧਰਮ ਨੂੰ ਕਿਸ ਤਰ੍ਹਾਂ ਲੈ ਕੇ ਚੱਲਦੇ ਨੇ ਉਹ ਡਿਪੈਂਡ ਕਰਦਾ।
ਜੇ ਗੱਲ ਕਰੀਏ ਤਾਂ ਜਿਹੜਾ ਵੀ ਕੋਈ ਧਰਮ ਦੇ ਵਿੱਚ ਹੁੰਦਾ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਮੁਸਲਮਾਨ ਹੋਵੇ, ਤਾਂ ਜਿਹੜੀਆਂ ਉਹਨਾਂ ਦੀਆਂ ਧਾਰਮਿਕ ਪੋਥੀਆਂ ਨੇ, ਜਿਨ੍ਹਾਂ ਨੂੰ ਉਹਨਾਂ ਦੇ ਵੱਡਿਆਂ ਨੇ ਲਿਖਿਆ ਹੋਇਆ, ਗੁਰੂ ਸਾਹਿਬਾਂ ਨੇ ਲਿਖਿਆ ਹੋਇਆ, ਤਾਂ ਉਹਨਾਂ ਦਾ ਕਹਿਣਾ ਕਿ ਜੋ ਉਹਨਾਂ ਨੇ ਲਿਖਿਆ ਸਾਨੂੰ ਉਸ 'ਤੇ ਹੀ ਚੱਲਣਾ ਚਾਹੀਦਾ। ਉਸ ਪਰਮਾਤਮਾ ਨੇ ਜੋ ਸਾਡੀ ਜ਼ਿੰਦਗੀ ਵਿੱਚ ਲਿਖਤਾ, ਸਾਨੂੰ ਉਸ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਪਰ ਇਨਸਾਨ ਇਸ ਗੱਲ ਨੂੰ ਮੰਨਦਾ ਕਿਉਂ ਨਹੀਂ ਹੈਗਾ? ਉਹ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਉਸ ਨੂੰ ਇੰਜ ਲੱਗਦਾ ਕਿ ਨਹੀਂ, ਇੱਧਰ ਨਹੀਂ ਠੀਕ, ਉੱਧਰ ਠੀਕ ਹੈ, ਮੈਂ ਉੱਧਰ ਜਾ ਕੇ ਹੀ ਉੱਧਰ ਜਾਵਾਂਗਾ ਤਾਂ ਮੈਂ ਜ਼ਿਆਦਾ ਸੁਖੀ ਹੋਵਾਂਗਾ, ਮੈਨੂੰ ਆਹ ਚੀਜ਼ ਜ਼ਿਆਦਾ ਮਿਲੇਗੀ, ਮੈਂ ਉਸ 'ਚ ਜ਼ਿਆਦਾ ਅੱਗੇ ਵੱਧ ਸਕਾਂਗਾ। ਕੀ ਲੱਗਦਾ?
ਦੇਖੋ, ਇਨਸਾਨ ਨੂੰ ਕਦੀ ਲਕੀਰ ਦਾ ਫਕੀਰ ਨਹੀਂ ਬਣਨਾ ਚਾਹੀਦਾ। ਜਦੋਂ ਅਸੀਂ ਲਕੀਰ ਦੇ ਫਕੀਰ ਬਣ ਜਾਂਦੇ ਹਾਂ, ਉਦੋਂ ਸਾਡਾ ਨਾ ਇੱਕ ਫੁੱਲ ਸਟਾਪ ਲੱਗ ਜਾਂਦਾ, ਕਿਉਂਕਿ ਟਾਈਮ ਚੇਂਜ ਹੈ। ਜਿਸ ਤਰ੍ਹਾਂ ਮੈਂ ਪਹਿਲੇ ਜ਼ਮਾਨੇ ਦੀ ਗੱਲ ਕਰਾਂ, ਮੈਂ ਸਿਰਫ ਸਿੱਖ ਧਰਮ ਦੀ ਗੱਲ ਹੀ ਕਰ ਦਿੰਦਾ ਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਸੀ, ਸਿੱਖੀ ਬੇਸਿਕਲੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਸਟਾਰਟ ਹੋਈ। ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਕਿਹਾ ਜਾਂਦਾ ਸੀ, ਠੀਕ ਹੈ। ਹੁਣ ਜੇ ਅੱਜ ਦੀ ਡੇਟ 'ਚ ਅਸੀਂ ਦੇਖੀਏ ਤੇ ਫਿਰ ਤਾਂ ਸਾਨੂੰ ਜਿਹੜੀ ਪਗੜੀ ਦਾ ਸਟਾਈਲ ਹੈ ਉਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਵਰਗਾ ਬਣਨਾ ਚਾਹੀਦਾ। ਅਸੀਂ ਕਿਉਂ ਸਟਾਈਲ ਚੇਂਜ ਕਰ ਲਿਆ? ਟਾਈਮ ਦੇ ਨਾਲ ਨਾਲ ਹਰ ਚੀਜ਼ਾਂ ਚੇਂਜ ਹੁੰਦੀਆਂ ਨੇ, ਕਿ ਧਰਮ ਦੇ ਵਿੱਚ ਵੀ ਤਬਦੀਲੀਆਂ ਆਉਂਦੀਆਂ ਨੇ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸ ਲੈਵਲ 'ਤੇ ਲੈ ਕੇ ਚੱਲਦੇ ਹੋ।
ਨਹੀਂ, ਪਰ ਤੁਸੀਂ ਕਹਿ ਰਹੇ ਹੋ ਕਿ ਸਮੇਂ ਦੇ ਹਿਸਾਬ ਨਾਲ ਚੇਂਜ ਹੋਣਾ ਚਾਹੀਦਾ, ਪਰ ਜੇ ਆਪਾਂ ਜਿਸ ਪਰਿਵਾਰ ਦੇ ਵਿੱਚ, ਜਿਸ ਧਰਮ ਵਿੱਚ ਸਾਡਾ ਜਨਮ ਹੋਇਆ, ਜੇ ਅਸੀਂ ਉਸ ਦੇ ਵਿੱਚ ਪਰਪੱਕ ਨਹੀਂ ਹੈਗੇ ਤਾਂ ਫਿਰ ਅਸੀਂ ਕਿੱਥੇ ਖੜਾਂਗੇ?
ਇਹ ਸੱਚਾਈ ਹੈ ਕਿ ਜੇ ਅਸੀਂ ਇੱਕ ਸਿੱਖ ਧਰਮ ਦੇ ਵਿੱਚ ਮੰਨ ਲਓ ਕਿ ਜਨਮ ਲਿਆ ਤੇ ਅਸੀਂ ਸਿੱਖ ਧਰਮ ਛੱਡ ਕੇ ਕੋਈ ਹਿੰਦੂ ਧਰਮ, ਮੁਸਲਿਮ ਧਰਮ ਜਾਂ ਈਸਾਈ ਧਰਮ ਜੁਆਇਨ ਕਰਦੇ ਹਾਂ, ਪਰ ਉਹਦੇ 'ਚ ਦੋ ਚੀਜ਼ਾਂ ਨੇ। ਇੱਕ ਚੀਜ਼ ਇਹ ਹੈਗੀ ਕਿ ਲਾਲਚ, ਨੰਬਰ 2 ਹੈ ਕਿ ਤੁਹਾਡੀ ਆਸਥਾ ਕਿ ਤੁਸੀਂ ਉਸ ਧਰਮ ਦੇ ਵਿੱਚ ਕਿਉਂ ਜਾ ਰਹੇ ਹੋ। ਉੱਥੇ ਕੁਐਸਚਨ ਮਾਰਕ ਲੱਗ ਜਾਂਦਾ ਹੈ ਕਿ ਇਹ ਧਰਮ ਜੁਆਇਨ ਕਰਨ ਦੇ ਵਾਸਤੇ ਮੇਰਾ ਦਿਲ ਕਿਉਂ ਮੰਨਦਾ ਹੈ। ਤੇ ਇੱਕ ਹੁੰਦਾ ਕਿ ਹਾਂਜੀ ਯਾਰ, ਇੱਥੋਂ ਤਾਂ ਮੈਨੂੰ ਕਮਾਈ ਵੀ ਹੋਣੀ ਹੈ, ਮੈਨੂੰ ਫਾਇਦੇ ਵੀ ਮਿਲਣੇ ਨੇ। ਉਹ ਚੀਜ਼ਾਂ ਦੋਨਾਂ ਚੀਜ਼ਾਂ ਦੇ ਵਿੱਚ ਅਲੱਗ-ਅਲੱਗ ਆ ਜਾਂਦੀਆਂ।
ਬਿਲਕੁਲ ਜੀ, ਦੇਖਿਆ ਜਾਵੇ ਤਾਂ ਆਖਰਕਾਰ ਜੇ ਦੇਖਦੇ ਤਾਂ ਲਾਲਚ ਹੀ ਹੈ ਇੱਕ ਜਿਹੜਾ ਬੰਦੇ ਨੂੰ ਧਰਮ ਪਰਿਵਰਤਨ ਕਰਨ ਲਈ ਚੇਂਜ ਕਰਦਾ ਵੀ ਹਾਂ ਮੈਂ ਧਰਮ ਪਰਿਵਰਤਨ ਕਰਾਂ, ਕਿਉਂਕਿ ਜੇ ਦੇਖਿਆ ਜਾਵੇ ਤਾਂ ਕਿਸੇ ਵੀ ਧਰਮ ਦੇ ਵਿੱਚ ਜਦੋਂ ਕਿਤੇ ਜਾਂਦਾ ਤਾਂ ਉਸ ਨੂੰ ਲੱਗਦਾ ਕਿ ਮੇਰੀ ਇੱਥੇ ਇੱਛਾ ਪੂਰੀ ਹੋ ਰਹੀ ਹੈ, ਉਦੋਂ ਹੀ ਉਹਦਾ ਮਨ ਡੋਲਦਾ ਕਿ ਨਹੀਂ ਮੈਂ ਇੱਥੇ ਠੀਕ ਹਾਂ, ਮੈਨੂੰ ਇੱਥੇ ਇੱਛਾ ਪੂਰੀ ਹੋ ਰਹੀ, ਮੈਂ ਇਸ ਧਰਮ ਦੇ ਵਿੱਚ ਆਵਾਂ। ਪਰ ਜਿਹੜੇ ਧਰਮ ਵਿੱਚ ਉਹਦਾ ਜਨਮ ਹੋਇਆ ਉਸ ਦੇ ਵਿੱਚ ਕਿਉਂ ਨਹੀਂ ਪੱਕੇ ਹੋ ਰਹੇ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਪਹਿਲੇ ਕਹੀ ਨਾ, ਲਾਲਚ। ਲਾਲਚ ਦੇ ਬਗੈਰ ਮੋਸਟ ਆਫ ਦਾ ਸਾਡੇ ਪੰਜਾਬ ਵਿੱਚ ਮੈਂ ਗੱਲ ਕਰਦਾ, ਚਲੋ ਹਿੰਦੁਸਤਾਨ ਵਿੱਚ ਵੀ ਹੈ, ਪਰ ਪੰਜਾਬ ਦੇ ਵਿੱਚ ਲਾਲਚ ਦੇ ਬੇਸ ਉੱਤੇ ਧਰਮ ਪਰਿਵਰਤਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੋ ਰਿਹਾ। ਤੁਸੀਂ ਪਿਛਲੇ ਅੰਕੜਿਆਂ ਵਿੱਚ ਦੇਖੋ, ਜਿੱਦਾਂ ਹੁਣ ਈਸਾਈ ਧਰਮ ਨੂੰ ਹੀ ਲੈ ਲਈਏ, ਕੋਈ ਧਰਮ ਮਾੜਾ ਨਹੀਂ ਹੁੰਦਾ, ਪਰ ਕਿਸੇ ਧਰਮ ਦੇ ਵਿੱਚ ਜ਼ਬਰਦਸਤੀ ਜਾਂ ਲਾਲਚ ਦੇ ਕੇ ਜਾਂ ਧੋਖੇਧੜੀ ਦੇ ਨਾਲ ਉਹਨੂੰ ਅਡਾਪਟ ਕਰਵਾਉਣਾ, ਉਹਦੀਆਂ ਇਮੋਸ਼ਨਸ ਨਾਲ ਖੇਡ ਕੇ ਉਹਨੂੰ ਅਡਾਪਟ ਕਰਵਾਉਣਾ, ਉਹ ਗਲਤ ਹੈ, ਬਿਲਕੁਲ ਗਲਤ ਹੈ।
ਤਰੀਕਾ ਗਲਤ,
ਬੰਦਾ ਆਪਣੇ ਦਿਲੋਂ ਕਿ ਹਾਂਜੀ ਮੈਨੂੰ ਇਹਨਾਂ ਦੀ ਜਿਹੜੇ ਬਾਈਬਲ ਅੱਛੀ ਲੱਗਦੀ ਹੈ, ਮੈਂ ਇਸ ਕਰਕੇ ਜੁਆਇਨ ਕਰ ਰਿਹਾ। ਪਰ ਜੇ ਉਹ ਬੰਦਾ ਆਪਣੀਆਂ ਜ਼ਰੂਰਤਾਂ ਜਿਹੜੀਆਂ ਲਾਈਫ ਦੀਆਂ ਕੰਪਲੀਟ ਕਰਨ ਵਾਸਤੇ ਉਹਨੂੰ ਜੁਆਇਨ ਕਰਦਾ, ਉਹ ਗਲਤ ਹੈ। ਪਰ ਉਹ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਉਹਨੂੰ ਉੱਥੋਂ ਫਾਇਦਾ ਮਿਲ ਰਿਹਾ। ਜਿਹੜੀ ਆਪਾਂ ਪਹਿਲੇ ਗੱਲ ਸਟਾਰਟ ਕੀਤੀ ਹੈ ਕਿ ਧਰਮ ਕਿਉਂ ਜੁਆਇਨ ਕਰਦਾ ਬੰਦਾ, ਧਰਮ ਪਰਿਵਰਤਨ ਕਿਉਂ ਕਰਦਾ। ਹੁਣ ਸਭ ਤੋਂ ਵੱਡੀ ਗੱਲ ਹੈ, ਮੇਰਾ ਨਾਮ ਰਣਬੀਰ ਸਿੰਘ ਹੈ, ਠੀਕ ਹੈ। ਹੁਣ ਮੈਂ ਈਸਾਈ ਧਰਮ ਜੁਆਇਨ ਕਰ ਲੈਣਾ, ਮੈਂ ਰਣਬੀਰ ਸਿੰਘ ਵੀ ਲਿਖਿਆ ਰਹਿਣ ਦੇਣਾ, ਅੱਗੇ ਲਿਖ ਦੇਣਾ ਮਸੀਹ ਰਣਬੀਰ ਸਿੰਘ। ਉੱਥੋਂ ਤੁਸੀਂ ਕੀ ਸਮਝ ਸਕਦੇ ਹੋ, ਕਿਆ ਮੈਂ ਸਿੰਘ ਹਾਂ, ਕਿਆ ਮੈਂ ਈਸਾਈ ਹਾਂ? ਹੁਣ ਜੇ ਇਹਦੇ ਅੱਗੇ ਮੈਂ ਮੁਸਲਿਮ ਲਿਖਦਾ ਮੁਹੰਮਦ ਰਣਬੀਰ ਸਿੰਘ, ਤੇ ਕਿੱਥੇ ਸਟੈਂਡ ਕਰਦਾ? ਸੋ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਮੈਟਰ ਕਰਦੀਆਂ ਨੇ। ਤਾਂਹੀਓ ਮੈਂ ਪਹਿਲੇ ਸਟਾਰਟ ਤੋਂ ਇੱਕੋ ਗੱਲ ਕਹੀ ਸੀ ਕਿ ਧਰਮ ਜਿਹੜਾ ਨਾ ਇਹ ਬਹੁਤ ਖਤਰਨਾਕ ਚੀਜ਼ ਹੈ। ਇਹਨੂੰ ਅਸੀਂ ਇਹ ਜੇ ਤੇ ਆਸਥਾ ਦੇ ਲੈਵਲ 'ਤੇ ਲੈ ਕੇ ਚੱਲੀਏ ਫਿਰ ਬਹੁਤ ਅੱਛੀ ਹੈ ਕਿ ਮਨ ਦੀ ਸ਼ਾਂਤੀ ਮਿਲਦੀ। ਜੀ ਮੈਨੂੰ ਉਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਜਾਂ ਬਾਈਬਲ ਹੈ ਜਾਂ ਕੁਰਾਨ ਹੈ ਜਾਂ ਕੀ ਨਾ ਰਮਾਇਣ ਹੈ, ਠੀਕ ਹੈ, ਜੋ ਵੀ ਹੈ, ਮਤਲਬ ਕਿ ਜਿਹਨੇ ਆਪਣੇ ਆਪਣੇ ਉਹਨਾਂ ਦੇ ਗ੍ਰੰਥ ਨੇ, ਉਹਨਾਂ ਤੋਂ ਮੈਨੂੰ ਇਹ ਚੀਜ਼ ਦੀ ਸਿੱਖਿਆ ਮਿਲੀ ਹੈ, ਇਸ ਕਰਕੇ ਮੈਂ ਜੁਆਇਨ ਕੀਤਾ।
ਬਿਲਕੁਲ ਜੀ, ਜੇ ਗੱਲ ਕਰਾਂਗੇ ਤਾਂ ਵੇਖੋ ਰਮਾਇਣ ਹੈ, ਬਾਈਬਲ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਔਰ ਜੋ ਕੁਰਾਨ ਹੈ, ਉਹਦੇ ਵਿੱਚ ਵਧੀਆ ਉਹਨਾਂ ਨੇ ਮਤਲਬ ਇੱਕ ਸਿੱਖਿਆ ਦਿੱਤੀ ਹੈ ਇਨਸਾਨ ਨੂੰ ਕਿ ਤੂੰ ਆਪਣੇ ਜਿਹੜੀ ਜ਼ਿੰਦਗੀ ਉਹਦੇ ਵਿੱਚ ਆਹ ਕਰਮ ਕਰਨੇ ਨੇ, ਐਵੇਂ ਕਰਨਾ ਨਾ। ਪਰ ਜੇ ਦੇਖਿਆ ਜਾਵੇ ਤਾਂ ਫਿਰ ਉਹ ਉਸ ਨੂੰ ਕਿਉਂ ਨਹੀਂ ਮੰਨਦੇ? ਜੇ ਸੁੱਖ ਲਿਖਿਆ ਫਿਰ ਦੁੱਖ ਵੀ ਨਾਲ ਹੀ ਲਿਖਿਆ ਨਾ, ਫਿਰ ਦੁੱਖ ਨੂੰ ਕਿਉਂ ਐਕਸੈਪਟ ਨਹੀਂ ਕਰਦੇ ਹੈਗੇ?
ਦੇਖੋ ਜੀ, ਸੁੱਖ ਨੂੰ ਤਾਂ ਸਾਰੇ ਐਕਸੈਪਟ ਕਰ ਜਾਂਦੇ ਨੇ, ਤੇ ਜਦੋਂ ਦੁਖੀ ਹੁੰਦਾ ਬੰਦਾ ਉਦੋਂ ਰੱਬ ਯਾਦ ਆ ਜਾਂਦਾ, ਠੀਕ ਹੈ। ਸੋ ਜਦੋਂ ਇਹ ਜਿਹੜੀਆਂ ਪ੍ਰੋਬਲਮਸ ਲਾਈਫ ਦੇ ਵਿੱਚ ਆਉਂਦੀਆਂ ਨੇ ਤੇ ਉਹ ਕਹਿੰਦੇ ਕਿ ਇਹ ਜਿਹੜਾ ਸਾਡਾ ਪਰਮਾਤਮਾ ਹੈ ਨਾ, ਇਹ ਸਿੱਖਾਂ ਦਾ ਪਰਮਾਤਮਾ ਹੈ, ਇਹ ਹਿੰਦੂਆਂ ਦਾ ਪਰਮਾਤਮਾ ਹੈ, ਪਰਮਾਤਮਾ ਨੂੰ ਹੀ ਡਿਵਾਈਡ ਕਰ ਦਿੱਤਾ ਗਿਆ।
ਪਰ ਗੁਰੂ ਨਾਨਕ ਸਾਹਿਬ ਨੇ ਤਾਂ ਕਿਹਾ
ਇੱਕੋ ਹੀ ਹੈ। ਸੋ ਬਲੀਵ ਇਨ ਗੋਡ, ਠੀਕ ਹੈ, ਉਹਨੂੰ ਤੁਸੀਂ ਗੋਡ ਦੇ ਤੌਰ ਤੇ ਦੇਖੋ, ਨਾ ਕਿ ਧਰਮ ਦੇ ਤੌਰ ਤੇ ਦੇਖੋ। ਮੈਂ ਤੇ ਇਹੋ ਹੀ ਕਹਾਂ, ਮੈਂ ਹੁਣ ਤੁਹਾਡੇ ਸਾਹਮਣੇ ਬੈਠਾ, ਮੇਰਾ ਸਿੱਖੀ ਰੂਪ ਹੈ, ਪਰ ਮੈਂ ਕਹਾਂ ਯਾਰ ਮੈਂ ਤਾਂ ਸਿੱਖ ਹੈਗਾ, ਤੇ ਜੇ ਹੁਣ ਮੈਂ ਮਰਿਆਦਾ ਪੜ੍ਹ ਲਾਂ ਸਿੱਖਾਂ ਦੇ, ਠੀਕ ਹੈ, ਉਹਦੇ ਮੁਤਾਬਕ ਮੈਂ ਸਿੱਖ ਨਹੀਂ ਆ, ਠੀਕ ਹੈ ਨਾ। ਸੋ ਉਹ ਜਿਹੜੀਆਂ ਚੀਜ਼ਾਂ ਨੇ ਬਹੁਤ ਮੈਟਰ ਕਰਦੀਆਂ ਨੇ ਕਿ ਮੈਂ ਗਲਤ ਕੰਮ ਵੀ ਮੇਰੇ ਕੋਲ ਹੋ ਜਾਣੇ ਜ਼ਿੰਦਗੀ ਦੇ ਵਿੱਚ, ਝੂਠ ਵੀ ਬੋਲਿਆ ਜਾਣਾ। ਤੇ ਹੁਣ ਧਰਮ ਸਿਖਾਉਂਦਾ ਕਿ ਤੁਸੀਂ ਝੂਠ ਬੋਲੋ? ਜਿੰਨੇ ਮਰਜ਼ੀ ਤੁਸੀਂ ਧਰਮ ਲੈ ਲਓ, ਈਵਨ ਜਿਹੜੇ ਨਵੇਂ ਧਰਮ ਵੀ ਸਟਾਰਟ ਹੋਏ, ਜੈਨ ਧਰਮ ਵੀ ਪੁਰਾਣਾ ਹੈ, ਰਾਧਾ ਸੁਆਮੀ ਧਰਮ, ਹਰ ਜਗ੍ਹਾ ਤੇ ਪ੍ਰਚਾਰ ਇਹੋ ਹੀ ਕੀਤਾ ਜਾਂਦਾ ਕਿ ਨਹੀਂ ਤੁਸੀਂ ਕਿਸੇ ਨੂੰ ਦੁੱਖ ਨਾ ਦਿਓ, ਕਿਸੇ ਨਾਲ ਧੋਖਾ ਨਾ ਕਰੋ, ਠੀਕ ਹੈ। ਤੇ ਜੇ ਮੈਂ ਧੋਖਾ ਵੀ ਕਰ ਰਿਹਾ, ਝੂਠ ਵੀ ਬੋਲ ਰਿਹਾ, ਤੇ ਮੈਂ ਫਿਰ ਧਰਮ ਕਿੱਦਾਂ ਅਡਾਪਟ ਕਰ ਲਾਂਗਾ? ਅਸੀਂ ਪ੍ਰਵਚਨ ਤੇ ਸੁਣ ਕੇ ਆ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਉਸ ਟਾਈਪ ਵਿੱਚ ਹੀ ਬਣ ਜਾਂਦੇ ਹਾਂ।
ਡਾਕਟਰ ਸਾਹਿਬ, ਤੁਸੀਂ ਇਸ ਚੀਜ਼ ਤੇ ਰਿਸਰਚ ਕਰ ਰਹੇ ਹੋ, ਤੁਸੀਂ ਪੁਰਾਣੇ ਇਤਿਹਾਸ ਵੀ ਪੜ੍ਹੇ ਹੋਣਗੇ, ਉਹਦੇ ਵਿੱਚ ਦੇਖਿਆ ਹੋਵੇਗਾ ਕਿ ਜਦੋਂ ਗੁਰੂ ਸਾਹਿਬ ਜੀ ਨੇ ਇੱਕ ਆਪਣੇ ਧਰਮ ਦੇ ਲਈ ਆਪਣੇ ਪਿਤਾ ਜੀ ਦਾ ਬਲੀਦਾਨ ਦਿੱਤਾ, ਚਾਂਦਨੀ ਚੌਂਕ 'ਚ ਹਿੰਦੂਆਂ ਲਈ ਉਹਨਾਂ ਨੇ ਆਪਣਾ ਸੀਸ ਕਟਵਾਇਆ, ਉਸ ਤੋਂ ਬਾਅਦ ਆਪਣਾ ਪਰਿਵਾਰ ਵਾਰਤਾ, ਤਾਂ ਉਹਨਾਂ ਨੂੰ ਕੀ ਲੋੜ ਪੈ ਗਈ ਸੀ? ਉਹਨਾਂ ਨੇ ਇੱਕ ਧਰਮ ਦੇ ਲਈ ਆਪਣਾ ਸਾਰਾ ਪਰਿਵਾਰ ਵਾਰਿਆ। ਪਰ ਸਾਡੇ ਲੋਕ ਅੱਜ ਇਸ ਚੀਜ਼ ਨੂੰ ਕਿਉਂ ਨਹੀਂ ਸਮਝ ਰਹੇ?
ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਕਮੀ ਹੈ ਨਾ, ਸਾਡੇ ਧਰਮ ਦੇ ਠੇਕੇਦਾਰਾਂ ਦੀ ਹੈ ਕਿ ਜਿਹੜੇ ਸਕੂਲਾਂ ਦੇ ਵਿੱਚ ਸਿੱਖਿਆ ਦੇਣੀ, ਜਾਂ ਤੁਸੀਂ ਦੇਖੋ ਕਿ ਜਿਹੜੇ ਸਾਡੇ ਬਜ਼ੁਰਗ ਸਨ, ਪੇਰੈਂਟਸ ਸਨ, ਉਹ ਸਾਨੂੰ ਘਰ ਦੇ ਵਿੱਚ ਹੀ, ਉਦੋਂ ਟੀਵੀ ਨਹੀਂ ਸੀ ਆਉਂਦੇ, ਮੋਬਾਈਲ ਨਹੀਂ ਸੀ ਆਉਂਦੇ, ਸ਼ਾਮ ਨੂੰ ਬੈਠ ਜਾਓ ਬੱਚਿਓ, ਸਾਖੀਆਂ ਸੁਣਾਉਣੀਆਂ, ਸਿੱਖ ਇਤਿਹਾਸ ਸੁਣਾਉਣਾ, ਹਿੰਦੂ ਇਤਿਹਾਸ ਵੀ ਸੁਣਾਉਣਾ। ਉਦੋਂ ਇਹ ਨਹੀਂ ਸੋਚਿਆ ਜਾਂਦਾ ਕਿ ਹਾਂ ਵੀ ਇਹ ਗੰਦਾ ਧਰਮ ਹੈ, ਇਹ ਚੰਗਾ ਧਰਮ ਹੈ। ਹੁਣ ਅਸੀਂ ਗੰਦਾ ਧਰਮ ਤੇ ਚੰਗੇ ਧਰਮ ਦੀ ਰਾਜਨੀਤੀ ਦੇ ਵਿੱਚ ਆ ਗਏ ਹਾਂ। ਉਹ ਜਿਹੜਾ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੇ ਹੈਗੇ ਨੇ ਜਿਹੜੇ ਰਾਜਨੇਤਾ, ਉਹਨਾਂ ਦਾ ਬਹੁਤ ਗਲਤ ਰੋਲ ਹੈ ਇਸ ਚੀਜ਼ ਦੇ ਵਿੱਚ। ਉਹਨਾਂ ਨੇ ਆਪਣਾ ਇੱਕ ਵੋਟ ਬੈਂਕ ਕ੍ਰੀਏਟ ਕਰਨ ਵਾਸਤੇ ਇਹਨਾਂ ਚੀਜ਼ਾਂ ਨੂੰ ਕ੍ਰੀਏਟ ਕੀਤਾ ਗਿਆ।
ਜੇ ਗੱਲ ਕਰੀਏ ਤਾਂ ਤੁਸੀਂ ਰਿਸਰਚ ਕੀਤੀ ਹੈ ਕਿ ਜਿਹੜਾ ਕਿ ਈਸਾਈ ਧਰਮ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਧਰਮ ਪਰਿਵਰਤਨ ਨੂੰ ਲੈ ਕੇ ਤੁਸੀਂ ਇੱਕ ਰਿਸਰਚ ਕੀਤੀ ਹੈ, ਤੇ ਦੇਖਿਆ ਜਾਵੇ ਉਹ ਕਿਵੇਂ ਤੁਸੀਂ ਰਿਸਰਚ ਕੀਤੀ ਤੇ ਕਿਵੇਂ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਇਸ ਨੂੰ ਜ਼ਿਆਦਾ ਜਿਹੜਾ ਕਿ ਅੱਗੇ ਵੱਧਦਾ ਜਾ ਰਿਹਾ?
ਦੇਖੋ, ਮੈਂ ਜੇ ਈਸਾਈ ਧਰਮ ਦੀ ਗੱਲ ਕਰਾਂ ਨਾ, ਮੈਂ ਵੀ ਬਾਈਬਲ ਪੜ੍ਹੀ ਹੈ, ਬਹੁਤ ਅੱਛੀਆਂ ਚੀਜ਼ਾਂ ਲਿਖੀਆਂ ਨੇ, ਪਰ ਮੈਂ ਇਹ ਚੀਜ਼ ਸਮਝਦਾ ਕਿ ਜਿਹੜਾ ਸਭ ਤੋਂ ਇਸ ਵੇਲੇ ਲੇਟੈਸਟ ਧਰਮ ਨੂੰ ਮੈਂ ਕੈਲਕੂਲੇਟ ਕਰਕੇ ਚੱਲਾਂ ਤੇ ਉਹ ਸਿੱਖ ਧਰਮ ਹੈ, ਠੀਕ ਹੈ। ਪਰ ਇਹਦੇ ਵਿੱਚ ਜਿਹੜਾ ਇਸ ਵੇਲੇ ਈਸਾਈ ਧਰਮ ਦੇ ਵਿੱਚ ਲਾਲਚ ਬੇਸ ਜ਼ਿਆਦਾ ਹੋ ਗਿਆ।
ਮੈਂ ਕੱਲ੍ਹ ਪਰਸੋਂ ਵੀ ਮੇਰੇ ਕੋਲ ਕੋਈ ਇੰਟਰਵਿਊ ਲੈਣ ਆਇਆ ਸੀ, ਕਹਿੰਦੇ ਜੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਮੈਂ ਕਿਹਾ ਜੀ ਮੈਂ ਤਾਂ ਹੁਣ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਦਸਤਾਰ ਵਾਲੇ ਈਸਾਈ ਆ ਗਏ ਨੇ, ਠੀਕ ਹੈ।
ਬਿਲਕੁਲ ਜੀ, ਜੇ ਦੇਖਿਆ ਜਾਵੇ ਤਾਂ ਧਰਮ ਪਰਿਵਰਤਨ ਕਰ ਲੈਂਦੇ ਨੇ, ਪਰ ਸਿਰਾਂ ਤੇ ਪੱਗੜੀ ਹੈ, ਨਾਮ ਸਿੰਘ ਵੀ ਚੱਲ ਰਿਹਾ।
ਹਿੰਦੂ ਦੀ ਪਹਿਚਾਣ ਹੋ ਸਕਦੀ ਹੈ, ਸਿੱਖ ਦੀ ਪਹਿਚਾਣ ਹੋ ਸਕਦੀ ਹੈ, ਈਸਾਈ ਦੀ ਕੀ ਪਹਿਚਾਣ ਹੈ? ਮੁਸਲਮਾਨ ਦੀ ਵੀ ਪਹਿਚਾਣ ਹੈ, ਦੂਰੋਂ ਪਤਾ ਲੱਗ ਜਾਂਦਾ ਕਿ ਇਹ ਮੁਸਲਮਾਨ ਹੈ, ਠੀਕ ਹੈ, ਚਾਲ ਢਾਲ ਤੋਂ, ਫੇਸ ਤੋਂ। ਤੁਸੀਂ ਕ੍ਰਿਸਚਨਸ ਨੂੰ ਕਿੱਦਾਂ ਪਹਿਚਾਣੋਗੇ? ਮੇਨ ਤੇ ਇਹ ਕਾਰਨ ਸੀ ਪਿੰਡਾਂ ਦੇ ਵਿੱਚ ਪਛੜੀਆਂ ਸ਼੍ਰੇਣੀਆਂ ਜਿਨ੍ਹਾਂ ਕੋਲ ਫਾਈਨੈਂਸ਼ਲੀ ਬਹੁਤ ਪ੍ਰੋਬਲਮਸ ਸਨ ਤੇ ਨਾਲੇ ਜਿਹੜੇ ਸਾਡੇ ਜ਼ਿਮੀਂਦਾਰ ਲੋਕ ਨੇ ਉਹਨਾਂ ਨੂੰ ਅੱਛੀ ਨਿਗਾਹ ਨਾਲ ਨਹੀਂ ਸੀ ਦੇਖਦੇ। ਧਰਮ ਨੂੰ ਡਿਵਾਈਡ ਕਰ ਦਿੱਤਾ ਗਿਆ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅੱਗੇ ਆਉਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਵਿੱਚ। ਤੁਸੀਂ ਇੱਕ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ, ਹੁਣ ਤੇ ਜਿਹੜੇ ਸ਼ਮਸ਼ਾਨ ਘਾਟ ਉਹ ਵੀ ਅਲੱਗ-ਅਲੱਗ ਹੋ ਗਏ। ਮੈਨੂੰ ਪੁਰਾਣੀ ਗੱਲ ਯਾਦ ਆ ਰਹੀ ਹੈ, ਜਦੋਂ ਪਾਰਟੀਸ਼ਨ ਹੋਈ ਸੀ, ਮੇਰੇ ਪਿਤਾ ਜੀ ਦੱਸਦੇ ਹੁੰਦੇ ਸੀ, ਕਹਿੰਦੇ ਕਿ ਜਦੋਂ ਉੱਥੋਂ ਟ੍ਰੇਨ ਆਉਂਦੀ ਸੀ ਨਾ, ਉਦੋਂ ਸਟੇਸ਼ਨ 'ਤੇ ਇਹ ਹਿੰਦੂ ਪਾਣੀ, ਇਹ ਮੁਸਲਮਾਨ ਪਾਣੀ। ਮੈਂ ਕਿ ਹਿੰਦੂ ਬੰਦਾ ਮੁਸਲਮਾਨ ਪਾਣੀ ਨਹੀਂ ਸੀ ਪੀਂਦਾ ਤੇ ਮੁਸਲਮਾਨ ਬੰਦਾ ਹਿੰਦੂ ਪਾਣੀ ਨਹੀਂ ਸੀ ਪੀਂਦਾ। ਸਿੱਖ ਤੇ ਸਾਰਿਆਂ ਦਾ ਪਾਣੀ ਪੀ ਲੈਂਦੇ ਸੀ, ਠੀਕ ਹੈ। ਇਹ ਉਦੋਂ ਦੀ ਬੜੀ ਹੀ ਵੱਡੀ ਚੀਜ਼ ਸੀ ਕਿ ਉਦੋਂ ਤੋਂ ਹੀ ਇਹ ਚੀਜ਼ਾਂ ਚੱਲ ਪਈਆਂ।
ਸੋ ਹੁਣ ਦੇਖਿਆ ਜਾਵੇ ਤਾਂ ਫਿਰ ਕੀ ਸਿੱਟਾ ਨਿਕਲਦਾ ਕਿ ਆਉਣ ਵਾਲੇ ਜਿਹੜੇ ਸਮੇਂ ਨੇ ਹੋਰ ਗੰਭੀਰ ਸਿੱਟੇ ਨਿਕਲਣਗੇ, ਚਿੰਤਾ ਦਾ ਜਿਹੜਾ ਵਿਸ਼ਾ ਹੈ ਹੋਰ ਜ਼ਿਆਦਾ ਵੱਧਦਾ ਜਾਏਗਾ?
ਦੇਖੋ, ਜਿਹੜੇ ਸਾਡੇ ਮੈਂ ਫਿਰ ਉਹੀ ਵਰਡ ਯੂਜ਼ ਕਰਾਂਗਾ, ਧਰਮ ਦੇ ਠੇਕੇਦਾਰ, ਜਿਹੜੇ ਸਾਡੇ ਆਗੂ ਨੇ, ਉਹਨਾਂ ਨੂੰ ਬੜੇ ਹੀ ਤਰੀਕੇ ਦੇ ਨਾਲ ਇਹ ਅੱਗੇ ਆਉਣਾ ਚਾਹੀਦਾ ਕਿ ਪੋਜ਼ੀਟਿਵ ਵੇ ਦੇ ਨਾਲ, ਨਾ ਕਿ ਕਿਸੇ ਨੂੰ ਧਮਕਾ ਕੇ ਆਪਣੇ ਧਰਮ ਵਿੱਚ ਵਾਪਸ ਲਿਆਉਣਾ। ਪਰ ਮੈਂ ਇਹ ਵੀ ਚੀਜ਼ ਦੇਖ ਰਿਹਾ ਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹ ਧਰਮ ਤੋਂ ਬਹੁਤ ਪਿੱਛੇ ਹਟਦੀ ਜਾ ਰਹੀ ਹੈ। ਉਹ ਕਿਸੇ ਧਰਮ ਨੂੰ ਮੰਨ ਕੇ ਖੁਸ਼ ਹੀ ਨਹੀਂ ਹੈ। ਇਹਦੇ ਅੰਕੜੇ ਵੀ ਮੈਂ ਕੈਲਕੂਲੇਟ ਕਰ ਰਿਹਾ, ਮੈਂ ਅਲੱਗ-ਅਲੱਗ ਜਗ੍ਹਾ ਤੋਂ ਡਾਟਾ ਇਕੱਠਾ ਕਰ ਰਿਹਾ। ਮੈਂ ਕਿ ਸਪੋਜ਼ ਕਰੋ ਮੈਂ ਆਪਣੇ ਕਲੀਨਿਕ 'ਤੇ ਬੈਠਾ ਹਾਂ ਅਤੇ ਕੋਈ ਆਇਆ ਅਤੇ ਮੈਂ ਪੁੱਛਦਾ ਜੀ ਤੁਸੀਂ ਕਿਹੜੇ ਧਰਮ ਨੂੰ, ਬੱਚਿਆਂ ਨੂੰ ਖਾਸ ਕਰਕੇ, ਉਹ ਕਹਿੰਦੇ ਅੰਕਲ ਅਸੀਂ ਤਾਂ ਹੁਣ ਧਰਮ ਨੂੰ ਨਹੀਂ ਮੰਨਦੇ, ਅਸੀਂ ਤਾਂ ਸਿਰਫ ਰੱਬ ਨੂੰ ਮੰਨਦੇ ਹਾਂ। We believe in only God. ਉਹ ਭਾਵੇਂ ਕਿਸੇ ਵੀ ਰੂਪ ਵਿੱਚ ਸਾਨੂੰ, ਭਾਵੇਂ ਇੱਟ ਦੇ ਰੂਪ ਵਿੱਚ ਆ ਜਾਏ, ਭਾਵੇਂ ਕੱਪੜੇ ਦੇ ਰੂਪ ਆ ਜਾਏ, ਅਸੀਂ ਰੱਬ ਨੂੰ ਸਿਰਫ ਮੰਨਦੇ ਹਾਂ, ਜਿਹੜੀ ਸੁਪਰ ਪਾਵਰ ਹੈ, ਜਿਹਨੇ ਦੁਨੀਆ ਨੂੰ ਬਣਾਇਆ, ਜਿਹਨੂੰ ਅਸੀਂ ਦੇਖਿਆ ਨਹੀਂ ਕਦੀ, ਸਿਰਫ ਅਸੀਂ ਮਹਿਸੂਸ ਕਰਦੇ ਕਿ ਹਾਂਜੀ ਰੱਬ ਹੈ, ਤਾਂਹੀਓ ਅਸੀਂ ਚੱਲ ਰਹੇ ਹਾਂ।
ਹਾਂ, ਜੇ ਦੇਖਿਆ ਜਾਵੇ ਤਾਂ ਈਸਾਈ ਧਰਮ ਤੁਸੀਂ ਦੱਸ ਰਹੇ ਕਿ ਦਿਨੋਂ ਦਿਨ ਵੱਧਦਾ ਜਾ ਰਿਹਾ, ਲੋਕ ਈਸਾਈ ਧਰਮ ਨੂੰ ਅਪਣਾ ਵੀ ਰਹੇ ਨੇ, ਕਿਸੇ ਲਾਲਚ ਵਸ ਲਾ ਲਓ, ਕਿਉਂਕਿ ਦੇਖਿਆ ਜਾਵੇ ਤਾਂ ਜ਼ਿਆਦਾ ਲਾਲਚ ਦਿੱਤਾ ਜਾਂਦਾ ਹੈ ਅਤੇ ਉਹ ਜਲਦੀ ਹੀ ਲੋਕ ਜਿਹੜੇ ਨੇ ਲਾਲਚ ਵਸ ਹੋ ਕੇ ਧਰਮ ਨੂੰ ਚੇਂਜ ਕਰ ਲੈਂਦੇ ਨੇ, ਈਸਾਈ ਧਰਮ ਵਿੱਚ ਆ ਜਾਂਦੇ ਨੇ। ਪਰ ਜੇ ਦੂਜੇ ਪਾਸੇ ਦੇਖਿਆ ਜਾਵੇ, ਇੰਨਾ ਕੁਝ ਹੋਇਆ, ਸਿੱਖਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਧਰਮ ਨੂੰ ਬਚਾਉਣ ਵਾਸਤੇ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਹੀਦੀਆਂ ਹੋਈਆਂ, ਫਿਰ ਵੀ ਜਿਹੜੇ ਸਿੱਖ ਫੈਮਿਲੀਜ਼ ਨੇ ਜਾਂ ਜਿਹੜੇ ਹਿੰਦੂ ਧਰਮ ਵਿੱਚ ਪੱਕੇ ਨੇ, ਉਹਨਾਂ ਨੂੰ ਆਪਣਾ ਪਿਛੋਕੜ ਕਿਉਂ ਨਹੀਂ ਦਿਖਦਾ ਕਿ ਸਾਡੇ ਲਈ ਉਹਨਾਂ ਨੇ ਇੰਨਾ ਕੁਝ ਕੀਤਾ ਤੇ ਅਸੀਂ ਅੱਜ ਲਾਲਚ ਵੱਸ ਹੋ ਕੇ ਇਹ ਕੰਮ ਕਰ ਰਹੇ
ਮੈਂ ਇਹਦੇ ਵਿੱਚ ਜੋ ਸਮਝਦਾ ਹਾਂ ਕਿ ਇਹਦੇ ਵਿੱਚ ਇੱਕ ਫੈਕਟਰ ਨਹੀਂ ਹੈ। ਜਦੋਂ ਸਪੋਜ਼ ਕਰੋ ਕਿ ਤੁਹਾਨੂੰ ਆਪਣੇ ਧਰਮ ਤੋਂ ਇਨਸਾਫ ਨਹੀਂ ਮਿਲਦਾ, ਠੀਕ ਹੈ, ਉਹ ਬੰਦਾ ਆਪਣੇ ਆਪ ਨੂੰ ਡਿਵਰਟ ਕਰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦੇਣਾ। ਤਰਨ ਤਾਰਨ ਦੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਅੱਤਵਾਦ ਰਿਹਾ, ਠੀਕ ਹੈ, ਜਿਹੜਾ ਹੰਢਾਇਆ ਹੈ ਪ੍ਰੋਪਰ। ਉਹਦੇ ਵਿੱਚ ਮੇਨ ਚੀਜ਼ ਕੀ ਆਈ ਕਿ ਜਦੋਂ ਇਹਨਾਂ ਨੇ SGPC ਵਾਲਿਆਂ ਕੋਲ ਗਏ, ਠੀਕ ਹੈ, ਅਕਾਲ ਤਖਤ ਦੇ ਜਥੇ, ਉਹਨਾਂ ਨੇ ਕੋਈ ਹੱਥ ਪੱਲਾ ਨਹੀਂ ਪਕੜਿਆ, ਕੋਈ ਫਾਈਨੈਂਸ਼ੀਅਲੀ ਸਪੋਰਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਫੈਮਿਲੀ ਮੈਂਬਰਸ ਮਾਰੇ ਗਏ ਨੇ, ਕੁਛ ਹੈ, ਜਿਸ ਕਰਕੇ ਉਹਨਾਂ ਨੇ ਕਿਹਾ ਜੀ ਇਹ ਕੋਈ ਧਰਮ ਥੋੜ੍ਹਾ ਹੈ, ਅਸੀਂ ਕੀ ਕਰਨਾ ਜਿਹੜਾ ਸਾਡੇ ਟਾਈਮ ਮਾੜੇ ਟਾਈਮ ਦੇ ਉੱਤੇ ਸਪੋਰਟ ਹੀ ਨਹੀਂ ਕਰ ਸਕਦਾ, ਠੀਕ ਹੈ, ਅਤੇ ਉਹਦੇ ਧਰਮ ਨੂੰ ਅਸੀਂ ਜੁਆਇਨ ਕਰਕੇ ਕਰਨਾ ਕੀ ਹੈ। ਉਹ ਫਿਰ ਉਸ ਰਸਤੇ ਨੂੰ ਛੱਡ ਕੇ ਦੂਸਰੇ ਰਸਤੇ ਦੇ ਉੱਤੇ ਆ ਜਾਂਦੇ ਨੇ ਕਿ ਜਿਹੜਾ ਗਲਤ ਰਸਤਾ ਅਪਣਾ ਲੈਂਦੇ ਨੇ, ਉਹ ਜਿਹਦੇ ਵਿੱਚ ਲਾਲਚ ਦਾ ਧਰਮ ਅਸੀਂ ਵਰਡ ਯੂਜ਼ ਕਰ ਸਕਦੇ ਹਾਂ।
ਬਿਲਕੁਲ। ਹਾਂ, ਜੇ ਦੇਖਿਆ ਜਾਵੇ ਤਾਂ ਇਹੀ ਸਿੱਟਾ ਨਿਕਲਦਾ ਹੈ ਕਿ ਜਦੋਂ ਵੀ ਕੋਈ ਇਨਸਾਨ ਦੀ ਇੱਛਾ ਪੂਰੀ ਹੁੰਦੀ ਆ ਜਾਂ ਲਾਲਚ ਉਹਦਾ ਪੂਰਾ ਹੁੰਦਾ ਤਾਂ ਉਦੋਂ ਹੀ ਉਹ ਧਰਮ ਪਰਿਵਰਤਨ ਵੱਲ ਤੁਰਦਾ, ਇਹੀ ਕਹਿ ਸਕਦੇ ਹਾਂ।
ਮੋਸਟ ਆਫ ਦਾ, ਕਿਉਂਕਿ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ, ਠੀਕ, ਅਤੇ ਉਹਦੇ ਵਿੱਚ ਕਈ ਫੈਕਟਰਸ ਤਈਆਂ ਮੈਂ ਪਹਿਲੇ ਵਰਡ ਵੀ ਯੂਜ਼ ਕੀਤਾ ਕਿ ਕਈ ਫੈਕਟਰਸ ਨੇ ਇਹਦੇ ਵਿੱਚ, ਡਰੱਗ ਫੈਕਟਰ ਹੈ, ਮਾਈਗ੍ਰੇਸ਼ਨ ਫੈਕਟਰ ਹੈ, ਆਪਣੇ ਮਾਇੰਡ ਨੂੰ ਡਿਵਰਟ ਕਰਨ ਦਾ ਫੈਕਟਰ ਹੈ ਕਿ ਨਹੀਂ ਯਾਰ ਧਰਮ ਕੀ ਚੀਜ਼ ਹੈ, ਧਰਮ ਤਾਂ ਲੜਾਉਣ ਵਾਸਤੇ ਰਹਿ ਗਿਆ।
ਪਰ ਇੱਕ ਗੱਲ ਤੁਸੀਂ ਕਹਿ ਰਹੇ ਸੀ ਕਿ ਧਰਮ ਦੇ ਠੇਕੇਦਾਰਾਂ ਨੇ ਹੀ ਇਸ ਚੀਜ਼ ਨੂੰ ਜ਼ਿਆਦਾ ਲੈ ਕੇ ਆਉਂਦਾ, ਕਿਉਂਕਿ ਜਦੋਂ ਧਰਮ ਦੇ ਠੇਕੇਦਾਰ ਆਪਣੇ ਧਰਮ ਦੇ ਵਿੱਚ ਪੱਕੇ ਨਹੀਂ ਕਰਦੇ ਆਪਣੇ ਲੋਕਾਂ ਨੂੰ, ਤਾਂ ਉਦੋਂ ਹੀ ਉਹ ਧਰਮ ਚੇਂਜ ਕਰਦੇ ਨੇ। ਪਰ ਜੇ ਦੇਖਿਆ ਜਾਵੇ ਤਾਂ ਇੱਕ ਪਰਿਵਾਰ ਦਾ ਵੀ ਬੜਾ ਵੱਡਾ ਸਹਿਯੋਗ ਹੁੰਦਾ, ਆਪਣੇ ਬੱਚੇ ਨੂੰ, ਆਪਣੇ ਨਵੀਂ ਆਉਣ ਵਾਲੀ ਜਨਰੇਸ਼ਨ ਨੂੰ ਆਪਣੇ ਧਰਮ ਬਾਰੇ ਦੱਸਣਾ, ਉਹਨਾਂ ਦੇ ਇਤਿਹਾਸ ਬਾਰੇ ਦੱਸਣਾ, ਤਾਂ ਇੱਕ ਪਰਿਵਾਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਬਿਲਕੁਲ ਜ਼ਿੰਮੇਵਾਰੀ ਬਣਦੀ ਹੈ, ਪਰ ਜਿਹੜਾ ਇਸ ਵੇਲੇ mobile, TV, computers, lifestyle total ਬੱਚਿਆਂ ਦਾ ਚੇਂਜ ਹੋ ਗਿਆ। ਬੱਚਿਆਂ ਦੇ ਵਿੱਚ ਟੋਲਰੈਂਸ ਪਾਵਰ ਖਤਮ ਹੋ ਗਈ ਹੈ। ਉਹ ਈਵਨ ਆਪਣੇ ਪੇਰੈਂਟਸ ਨੂੰ ਵੀ ਕਹਿ ਦਿੰਦੇ ਨੇ ਕਈ ਵਾਰੀ, ਤੁਹਾਨੂੰ ਨਹੀਂ ਪਤਾ ਪਾਪਾ, ਮੈਂ ਤਾਂ ਦੁਨੀਆ ਦੇਖੀ ਹੈ, ਠੀਕ ਹੈ, ਸਾਨੂੰ ਨਾ ਸਮਝਾਓ।
ਸੋ ਜਦੋਂ ਸਾਡੇ ਪੇਰੈਂਟਸ ਹੁੰਦੇ ਸੀ, ਸਾਨੂੰ ਗੁੱਸੇ ਵੀ ਹੋ ਲੈਂਦੇ ਸੀ, ਚਪੇੜ ਵੀ ਮਾਰ ਲੈਂਦੇ ਸੀ ਤੇ ਅਸੀਂ ਕੁਝ ਕਹਿੰਦੇ ਨਹੀਂ ਸੀ। ਤੇ ਅੱਜ ਕੱਲ੍ਹ ਬੱਚੇ ਨੂੰ ਤੁਸੀਂ ਚਪੇੜ ਮਾਰ ਕੇ ਦੇਖੋ, ਬੱਚਾ ਅੱਗੋਂ ਹੱਥੋਂ ਪੈਂਦਾ।
ਜੇ ਦੇਖਿਆ ਜਾਵੇ ਤਾਂ ਸਮੇਂ ਨਾਲ ਸਭ ਕੁਝ ਤਬਦੀਲ ਹੁੰਦਾ ਜਾ ਰਿਹਾ, ਕਿਉਂਕਿ ਧਰਮ ਤਾਂ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ, ਨਾਲ ਨਵੀਂ ਜਨਰੇਸ਼ਨ ਕਿੱਧਰ ਨੂੰ ਜਾਂਦੀ ਪਈ ਹੈ, ਉਹ ਵੀ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ।
ਜਨਰੇਸ਼ਨ ਜਿਹੜੀ ਇਸ ਵੇਲੇ ਮਟੀਰੀਅਲਿਸਟਿਕ ਹੋ ਗਈ ਹੈ, ਉਹਨਾਂ ਨੇ ਧਰਮ ਤੋਂ ਕੁਝ ਨਹੀਂ ਲੈਣਾ।
Western culture.
Western culture ਸਾਡੇ ਸਮਾਜ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਪੁਆਇਜ਼ਨ ਦੀ ਤਰ੍ਹਾਂ ਐਡ ਹੁੰਦਾ ਜਾ ਰਿਹਾ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਬੁਰੀ ਤਰ੍ਹਾਂ ਸਪੋਇਲ ਕਰ ਰਹੀ ਹੈ।
ਲਾਸਟ ਸਵਾਲ ਕਰਾਂਗੇ, ਇਸ ਦਾ ਹੱਲ ਕੀ ਹੈ?
ਹੱਲ ਇਹ ਕਿ ਧਰਮ ਦੇ ਜਿਹੜੇ ਮੇਨ ਪੈਰੋਕਾਰ ਨੇ, ਉਹਨਾਂ ਨੂੰ ਇਹੋ ਜਿਹੀ ਗਾਈਡਲਾਈਨਸ ਬਣਾਉਣੀਆਂ ਚਾਹੀਦੀਆਂ ਜਿਹਦੇ ਨਾਲ ਬੱਚਿਆਂ ਦੇ ਵਿੱਚ, ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇੱਕ ਸ਼ੌਂਕ ਪੈਦਾ ਹੋਵੇ ਕਿ ਇਹ ਮੇਰਾ ਸਿੱਖ ਧਰਮ ਹੈ, ਇਹ ਮੇਰਾ ਹਿੰਦੂ ਧਰਮ ਹੈ, ਇਹ ਈਸਾਈ ਧਰਮ ਹੈ, ਇਹ ਮੁਸਲਿਮ ਧਰਮ ਹੈ, ਇਹਨੂੰ ਮੈਂ ਇਸੇ ਧਰਮ ਦੇ ਵਿੱਚ ਰਹਿ ਕੇ ਇਹਨੂੰ ਅੱਗੇ ਲੈ ਕੇ ਜਾਣਾ। ਤੇ ਉਦੋਂ ਦੂਜਾ ਫਰਜ਼ ਪੇਰੈਂਟਸ ਦਾ ਵੀ ਹੈ ਕਿ ਜਦੋਂ ਬੱਚਾ ਛੋਟਾ ਹੁੰਦਾ ਹੈ, ਜਦੋਂ ਅਸੀਂ ਉਹਨੂੰ ਆਦਤ ਹੀ ਸ਼ੁਰੂ ਤੋਂ ਪਾ ਲੈਂਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਜਦੋਂ ਅਸੀਂ ਇੱਕ ਬੱਚੇ ਨੂੰ ਸ਼ੁਰੂ ਤੋਂ ਇੱਕ ਚੀਜ਼ ਦਿੰਦੇ ਕਿ ਬੇਟਾ ਇਹ ਲੈ ਮੋਬਾਈਲ ਪਕੜ ਲੈ ਤੇ ਮੈਨੂੰ ਤੰਗ ਨਾ ਕਰ, ਠੀਕ ਹੈ, ਪਰ ਅਸੀਂ ਬੱਚੇ ਨੂੰ ਟਾਈਮ ਨਹੀਂ ਦਿੰਦੇ। ਤੇ ਜਦੋਂ ਬੱਚਾ ਉਹਦਾ ਐਡਿਕਸ਼ਨ ਬਣ ਗਈ ਤੇ ਬੱਚਾ ਕਿੱਦਾਂ ਇਸ ਲਈ ਬਣੇਗਾ ਕਿ ਹਾਂ ਵੀ ਮੈਂ ਧਰਮ ਨੂੰ ਸੋਚਾਂ, ਠੀਕ ਹੈ।
ਪਹਿਲਾਂ ਹੁੰਦੀ ਸੀ ਦਾਦੀ ਮਾਂ ਗੁਰਦੁਆਰੇ ਲੈ ਕੇ ਜਾਂਦੀ, ਛੋਟੇ ਬੱਚਿਆਂ ਨੂੰ ਲੈ ਕੇ ਜਾਣਾ, ਅੱਜ ਕੱਲ੍ਹ ਕੋਈ ਲੈ ਕੇ
ਜਾ ਕੇ ਖੁਸ਼ ਹੈ। ਸਕੂਲਾਂ ਦਾ ਦੇਖ ਲਓ ਹਾਲ, ਮੰਨ ਲਓ ਕਿ ਸਿੱਖਾਂ ਦੇ ਸਕੂਲ ਨੇ, ਪੜ੍ਹਾਈਆਂ ਦਾ ਤਾਂ ਚਲੋ ਬਹੁਤ ਪ੍ਰੈਸ਼ਰ ਹੈ।
ਪੰਜਾਬੀ ਅਲਾਉਡ ਨਹੀਂ, ਇੰਗਲਿਸ਼।
ਹਾਂ, ਇਹ ਤੁਸੀਂ ਆਪਣੇ ਆਪ ਹੀ ਵਰਡ ਯੂਜ਼ ਕਰ ਲਿਆ ਕਿ ਪੰਜਾਬੀ ਅਲਾਉਡ ਨਹੀਂ, ਇੰਗਲਿਸ਼ ਵਿੱਚ ਬੋਲੋ। ਤੇ ਦੂਸਰੀ ਗੱਲ ਦੇਖੋ, ਜਦੋਂ ਅਸੀਂ ਪੜ੍ਹਦੇ ਸੀ ਨਾ, ਉਦੋਂ ਸਾਡਾ ਡਿਵਿਨਿਟੀ ਦਾ ਇੱਕ ਪੀਰੀਅਡ ਹੁੰਦਾ ਸੀ, ਕੰਪੀਟੀਸ਼ਨ ਕਰਵਾਏ ਜਾਂਦੇ ਸੀ। ਮੈਂ ਕਈ ਵਾਰੀ ਚੀਫ ਖਾਲਸਾ ਦੀਵਾਨ ਦੇ ਕਈ ਜਿਹੜੇ ਮੈਂਬਰ ਸਾਹਿਬਾਨ ਨੂੰ ਬੜੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਬੱਚਿਆਂ ਦੇ ਵਿੱਚ ਸ਼ੌਂਕ ਪੈਦਾ ਕਰੋ ਪਗੜੀ ਬੰਨ੍ਹਣ ਦਾ, ਨਾ ਕਿ ਉਹਨਾਂ 'ਤੇ ਥੋਪੋ ਕਿ ਤੂੰ ਪਗੜੀ ਬੰਨ੍ਹ ਕੇ ਆਉਣਾ। ਛੋਟਾ ਜਿਹਾ ਬੱਚਾ ਹੁੰਦਾ ਹੈ ਚੌਥੀ ਪੰਜਵੀਂ ਕਲਾਸ ਤੋਂ ਬਾਅਦ, ਠੀਕ ਹੈ, ਸਵੇਰੇ ਤਿਆਰ ਹੋਣਾ ਹੁੰਦਾ, ਉਹ ਤੋਂ ਬਸਤਾ ਹੈਵੀ ਹੁੰਦਾ ਹੈ, ਪਾਪਾ ਪਗੜੀ ਬੰਨੋ ਮੈਂ ਲੇਟ ਹੋ ਗਿਆ, ਠੀਕ ਹੈ। ਉਹਦੇ ਵਿੱਚ ਉਹਨਾਂ ਨੂੰ ਕੰਪੀਟੀਸ਼ਨ ਸਕੂਲ ਦੇ ਵਿੱਚ ਕਰਵਾਉਣੇ ਚਾਹੀਦੇ ਨੇ। ਹਰ ਸੈਚਰਡੇ ਸਾਰੇ ਬੱਚਿਆਂ ਦੇ ਕੰਪੀਟੀਸ਼ਨ। ਅੱਜ ਬੱਚਿਆਂ ਨੇ ਨਾ ਸੋਹਣੇ ਤਰੀਕੇ ਨਾਲ ਲੜਕੀਆਂ ਚੁੰਨੀਆਂ ਲੈ ਕੇ ਦਿਖਾਉਣ, ਠੀਕ ਹੈ, ਉਹਨਾਂ ਦੇ ਸਟਾਈਲ ਲਗਾ ਕੇ ਦਿਖਾਉਣ, ਕਿੱਦਾਂ ਸਿਰ ਢੱਕਣੇ ਨੇ, ਠੀਕ ਹੈ। ਬੱਚੇ ਜਿਹੜੇ ਨੇ ਚੌਥੀ ਪੰਜਵੀਂ ਸਾਲ ਦੇ, ਉਹਨਾਂ ਨੂੰ ਆਦਤ ਪਾਉਣ ਸ਼ੌਂਕ ਦੇ ਨਾਲ। ਪਰ ਜਦੋਂ ਉਹ ਬੱਚੇ ਜ਼ਬਰਦਸਤੀ ਦੇ ਵਿੱਚ ਪਗੜੀ ਤੇ ਬੰਨ੍ਹ ਲੈਂਦੇ ਨੇ, ਜਦੋਂ 10ਵੀਂ ਕਲਾਸ ਪਾਸ ਕਰਦੇ ਨੇ, ਉਹ ਨਾਲ ਹੀ ਪਗੜੀ ਲਾਹ ਕੇ ਸੁੱਟਦੇ ਨੇ, ਵਾਲ ਵਢਵਾ ਦਿੰਦੇ ਨੇ।
ਇਹ ਬੜੀ ਵੱਡੀ ਸੱਚਾਈ ਹੈ ਕਿ ਜਿਹੜੇ ਇਹ ਸਾਡੇ ਜਿਹੜੇ ਸਿੱਖ ਆਗੂ ਨੇ, ਹਿੰਦੂ ਆਗੂ ਨੇ, ਹਰ ਇੱਕ ਧਰਮ ਦੀ ਆਪਣੀ ਆਪਣੀ ਇੱਕ ਹੈਗੀ ਹੈ। ਸਨਾਤਨ ਧਰਮ ਇੰਨਾ ਅੱਛਾ ਧਰਮ ਹੈ, ਠੀਕ ਹੈ, ਪਰ ਉਹਨਾਂ ਦੇ ਵੀ ਜਿਹੜੇ ਪੈਰੋਕਾਰ ਨੇ ਕੁਛ ਵੀ ਨਹੀਂ ਕਰ ਰਹੇ ਇੱਥੇ। ਮੈਂ ਇਹ ਸੋਚਦਾ ਕਿ ਜਿਹੜੀਆਂ ਸਾਡੇ ਫੋਰਨ ਪਾਵਰਸ ਨੇ ਇਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾ ਰਹੀਆਂ ਨੇ।
ਕਹਿ ਸਕਦੇ ਹਾਂ ਕਿ ਜੇ ਭਾਵੇਂ ਦਾਇਰਾ ਛੋਟਾ ਹੀ, ਪਰ ਇਹਨੂੰ ਸੰਭਾਲਿਆ ਜਾਵੇ।
ਬਿਲਕੁਲ ਸੰਭਾਲਿਆ ਜਾਣਾ ਚਾਹੀਦਾ ਹੈ ਔਰ ਤਰੀਕੇ ਨਾਲ ਸੰਭਾਲਿਆ ਜਾਣਾ ਚਾਹੀਦਾ, ਨਾ ਕਿ ਧਮਕਾ ਕੇ ਕਿ ਤੂੰ ਆਉਂਦਾ ਕਿ ਨਹੀਂ ਆਉਂਦਾ ਸਾਡੇ ਧਰਮ ਦੇ ਵਿੱਚ, ਨਹੀਂ ਤਾਂ ਤੇਰਾ ਸਿਰ ਲਾਹ ਦੇਣਾ, ਤੂੰ ਸਿੰਘ ਕਿਉਂ ਲਿਖਿਆ। ਬੇਨਤੀ ਜਿਹੜੀ ਹੈ ਨਾ, ਉਹ ਸਭ ਤੋਂ ਵੱਡੀ ਚੀਜ਼ ਹੈ। ਤੇ ਜੇ ਅਸੀਂ ਰੋਹਬ ਨਾਲ ਤੇ ਕੋਈ ਵੀ ਨਹੀਂ ਮੰਨਦਾ, ਖਾਸ ਕਰਕੇ ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕਹੋ, ਉਹ ਕਹਿੰਦਾ ਜੀ ਚਲੋ ਜੀ ਮੈਂ ਤੁਹਾਡਾ ਧਰਮ ਹੀ ਛੱਡਿਆ, ਮੈਂ ਕੋਈ ਧਰਮ ਨਹੀਂ ਮੰਨਦਾ, ਜਾਓ ਜੋ ਕਰਨਾ ਕਰ ਲਓ, ਤੇ ਫਿਰ ਕੀ ਗੱਲ ਰਹੇਗੀ?
ਧੰਨਵਾਦ।
Thank you.
ਸੋ ਇਹ ਸਨ ਸਿੱਖ ਵਿਦਵਾਨ ਰਿਸਰਚਰ ਡਾਕਟਰ ਰਣਬੀਰ ਜੀ, ਔਰ ਜਿਨ੍ਹਾਂ ਨੇ ਬੜੇ ਵਧੀਆ ਵਿਚਾਰ ਰੱਖੇ ਨੇ। ਗੱਲ ਹੈ ਕਿ ਧਰਮ ਪਰਿਵਰਤਨ ਜਿਹੜਾ ਕਿ ਇੱਕ ਬੜਾ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ, ਸੋ ਕਿਵੇਂ ਹੱਲ ਕੀਤਾ ਜਾ, ਉਹ ਵੀ ਇਹਨਾਂ ਨੇ ਦੱਸਿਆ ਕਿ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਤਾਂ ਜਿਹੜੇ ਕਿ ਗੁਰਦੁਆਰਿਆਂ ਦੇ ਵਿੱਚ ਜ਼ਰੂਰ ਲੈ ਕੇ ਜਾਓ, ਸਿੱਖ ਇਤਿਹਾਸ ਨਾਲ ਜ਼ਰੂਰ ਜੋੜੋ, ਉਹਨਾਂ 'ਤੇ ਜ਼ਬਰਦਸਤੀ ਧੱਕੇ ਨਾਲ ਨਾ ਮਨਵਾਓ, ਉਹਨਾਂ ਨੂੰ ਉਸ ਤਰ੍ਹਾਂ ਸਮਝਾਓ ਤਾਂ ਜੋ ਉਹਨਾਂ ਨੂੰ ਲੱਗੇ ਨਹੀਂ ਇਹ ਸਾਡੇ ਧਰਮ ਹੈ, ਅਸੀਂ ਇਹਦੇ ਵਿੱਚ ਪਰਪੱਕ ਰਹਿਣਾ ਅਤੇ ਇਸੇ ਤਰ੍ਹਾਂ ਹੀ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ। ਜੇ ਗੱਲ ਕਰੀਏ ਤਾਂ ਧਰਮ ਪਰਿਵਰਤਨ ਉਦੋਂ ਹੀ ਇਨਸਾਨ ਕਰਦਾ ਜਦੋਂ ਉਸ ਦਾ ਅੰਦਰ ਦਾ ਕੋਈ ਲਾਲਚ ਜਾਗਦਾ, ਜਿੱਥੋਂ ਉਹਦੀ ਇੱਛਾ ਪੂਰੀ ਹੁੰਦੀ ਹੈ। ਜਦੋਂ ਉਸ ਦਾ ਲਾਲਚ ਜਿੱਥੋਂ ਪੂਰਾ ਹੁੰਦਾ ਤਾਂ ਉਹਨੂੰ ਲੱਗਦਾ ਕਿ ਮੈਂ ਇੱਧਰ ਨਹੀਂ, ਮੈਂ ਉੱਧਰ ਹੀ ਸਹੀ ਸੀ, ਅਤੇ ਫਿਰ ਉਹ ਧਰਮ ਪਰਿਵਰਤਨ ਵੱਲ ਤੁਰ ਪੈਂਦਾ। ਸੋ ਜੇ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਧਰਮ ਪਰਿਵਰਤਨ ਜਿਹੜਾ ਕਿ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸੋ ਲੋੜ ਹੈ ਸਮੇਂ ਦੇ ਅਨੁਸਾਰ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਮਾਂ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸਮਾਂ ਨਾ ਦੇਣਾ ਇੱਕ ਸਭ ਤੋਂ ਵੱਡੀ ਜਿਹੜੀ ਕਿ ਚਿੰਤਾ ਦਾ ਵਿਸ਼ਾ ਹੈ, ਤਾਂ ਜੋ ਤੁਹਾਡੇ ਜਿਹੜੀ ਆਉਣ ਵਾਲੀ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਧਰਮ ਬਾਰੇ ਪਤਾ ਨਹੀਂ ਲੱਗਦਾ ਅਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਧਰਮ ਵਿੱਚ ਕੀ ਹੋਇਆ, ਸਾਡੇ ਧਰਮ ਵਿੱਚ ਕੀ ਗਿਆਨ ਹੈ, ਤਾਂ ਉਸ ਨੂੰ ਉਹ ਜਾਣਦੇ ਨਹੀਂ ਹੈ ਅਤੇ ਸਮੇਂ ਦੇ ਹਿਸਾਬ ਨਾਲ ਉਹ ਫਿਰ ਦੂਜੇ ਧਰਮ ਬਾਰੇ ਉਹਨਾਂ ਨੂੰ ਚੰਗਾ ਲੱਗਦਾ ਅਤੇ ਉਹ ਦੂਜੇ ਧਰਮ ਨੂੰ ਅਪਣਾ ਲੈਂਦੇ ਨੇ। ਸੋ ਲੋੜ ਹੈ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਮਾਂ ਦਿਓ ਅਤੇ ਕਿਸੇ ਵੀ ਲਾਲਚ ਵੱਸ ਆ ਕੇ ਆਪਣਾ ਧਰਮ ਪਰਿਵਰਤਨ ਨਾ ਕਰੋ, ਕਿਉਂਕਿ ਜੋ ਵੀ ਪਰਮਾਤਮਾ ਨੇ ਤੁਹਾਡੀ ਜ਼ਿੰਦਗੀ ਵਿੱਚ ਲਿਖਿਆ ਹੋਇਆ, ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਹੈ, ਉਸ ਦੇ ਵਿੱਚ ਹੀ ਖੁਸ਼ ਰਹਿਣਾ ਅਤੇ ਉਹੀ ਹੀ ਤੁਹਾਨੂੰ ਮਿਲੇਗਾ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।